ਤੋਰਾ ਤਾਰਾ ਦੇਖ ਸਕਦੇ ਹੋ, ਕਿਉਂਕਿ ਅੰਦਰ ਰਹਿੰਦੀਆਂ ਤਾਂ ਕਰਕੇ। ਲਓ ਜੀ, ਲਿਆ ਭਰਾ, ਮੋੜ ਲਿਆ, ਬਸ ਬਸ ਬਹੁਤ ਆ, ਲਿਓ ਅੰਦਰ। ਲਓ ਜੀ, ਚੈੱਕ ਕਰ ਸਕਦੇ ਭਰਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ। ਬਾਈ ਕੋਲ ਤਾਜੀ ਸੂਈ ਗਾਂ ਵਿਕਾਊ ਆ ਜੀ, ਸਾਹੀਵਾਲ, ਤੇ ਮਗਰ ਹੈਗੀ ਆ ਵੱਛੀ ਕਰਮਾਂ ਵਾਲੀ ਦੀ, ਘਰੇਲੂ ਗਾਂ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਸਤਨਾਮ ਸਿੰਘ ਜੀ।
ਸ਼ਹਿਰ?
ਬਰਨਾਲਾ ਜੀ।
ਹਾਂਜੀ, ਆਪਣਾ ਕਿਹੜੀ ਨਗਰ ਚ ਆਪਣਾ ਘਰ ਆ ਜੀ ਇਹ?
ਇਹ ਹਰੀ ਨਗਰ ਬਰਨਾਲਾ ਜੀ।
ਹਰੀ ਨਗਰ ਬਰਨਾਲਾ।
ਹਾਂਜੀ।
ਹਾਂਜੀ, ਵੈੜ ਦੀ ਜਾਣਕਾਰੀ ਹੋਈ, ਕਿਵੇਂ ਸੂਏ ਸੂਈ ਹੈ ਇਹ?
ਇਹ ਸਾਹੀਵਾਲ ਨਸਲ ਦੀ ਹੈ ਜੀ।
ਹਾਂਜੀ।
ਪਹਿਲੇ ਸੂਏ ਆ ਜੀ।
ਹਾਂਜੀ।
ਮਗਰ ਵੱਛੀ ਹੈ ਜੀ।
ਠੀਕ ਆ।
7 ਕਿਲੋ ਦੁੱਧ ਆ ਜੀ।
ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੂੰ?
1 ਮਹੀਨਾ ਹੋ ਗਿਆ ਜੀ।
ਠੀਕ ਆ। ਲੋ ਭਰਾ, ਇੱਕ ਮਹੀਨਾ ਹੋ ਗਿਆ, ਵੱਛੀ ਆ ਮਗਰ, ਬਹੁਤ ਸੋਹਣੀ, ਦੇਖ ਸਕਦੇ ਹੋ, ਸਾਹੀਵਾਲ। ਤੇ ਦੁੱਧ ਦੁੱਧ ਬਾਈ ਪੂਰਾ ਵਧੀਆ ਹੁੰਦਾ ਦਾ?
ਦੁੱਧ ਪੂਰਾ ਵਧੀਆ ਜੀ।
ਮੱਝਾਂ ਵਰਗਾ ਹੁੰਦਾ?
ਮੱਝਾਂ ਵਰਗਾ ਚਿੱਟਾ ਦੁੱਧ ਆ ਜੀ।
ਹਾਂਜੀ।
ਵਧੀਆ ਫੈਟ ਆ ਗਈ।
ਠੀਕ ਆ।
ਹਾਂਜੀ।
ਹਾਂ, ਤੋਰ ਦੋ ਭਰਾ ਨੂੰ। ਲੋ ਜੀ, ਚੈੱਕ ਕਰ ਸਕਦੇ ਹੋ, ਤਾਜੀ ਸੂਈ।
ਉਧਰੋਂ।
ਠੀਕ ਹੈ ਨਾ? ਲੋ ਜੀ, ਲੋ ਜੀ, ਚੈੱਕ ਕਰ ਸਕਦੇ ਹੋ। ਲੋ ਜੀ, ਤੋਰਾ ਤਾਰਾ ਦੇਖ ਸਕਦੇ ਹੋ, ਕਿਉਂਕਿ ਅੰਦਰ ਰਹਿੰਦੀਆਂ ਤਾਂ ਕਰਕੇ। ਲੋ ਜੀ, ਲਿਆ ਭਰਾ, ਮੋੜ ਲਿਆ, ਬਸ ਬਸ ਬਹੁਤ ਆ, ਲਿਓ ਅੰਦਰ। ਲੋ ਜੀ, ਚੈੱਕ ਕਰ ਸਕਦੇ ਭਰਾ। ਲੋ ਜੀ, ਲੋ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਠੀਕ ਹੈ ਨਾ? ਲੋ ਜੀ, ਚਾਹੇ ਦੋ ਡੰਗ ਚੋ ਲੈਣ ਬਾਈ?
ਹੈ ਜੀ?
ਚਾਹੇ ਦੋ ਡੰਗ ਚੋ ਲੇ ਅਗਲਾ।
ਚਾਹੇ ਤਿੰਨ ਡੰਗ ਚੋ ਲੇ ਜੀ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ, ਥੋੜਾ ਜਿਹਾ ਡਰ ਜਾਂਦੀ ਹੈ ਕੈਮਰੇ ਤੋਂ। ਲਓ ਜੀ, ਥਣ ਥਣ ਬਹੁਤ ਸੋਹਣਾ ਕਰਮਾਂ ਵਾਲੀ ਦਾ, ਠੀਕ ਹੈ ਜੀ। ਸਾਈਡਾਂ ਚੈੱਕ ਕਰ ਸਕਦੇ ਹੋ। ਲਓ ਜੀ, ਪਹਿਲਣ ਸੂਈ ਜੀ ਆ, ਠੀਕ ਹੈ ਨਾ? ਤੇ ਹਾਂਜੀ ਬਾਈ, ਰੇਟ ਦਾ?
ਰੇਟ ਬਾਈ ਜੀ 32 ਆ, 35,000 ਰੁਪਇਆ।
ਤੇ ਦੇਣੀ ਕਿੰਨੇ ਦੀ ਆਪਾਂ?
32 ਦੇ ਦਾਂਗੇ ਜੀ।
32,000 ਰੁਪਏ ਦੀ ਭਰਾ ਕਹਿੰਦਾ ਆਪਾਂ ਦੇ ਦਾਂਗੇ। ਰੇਟ ਹੈਗਾ 35,000, ਸ਼ਹਿਰ ਬਰਨਾਲਾ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਠੀਕ ਹੈ ਜੀ। ਕਮੈਂਟ, ਸ਼ੇਅਰ, ਲਾਈਕ ਭਰਾ ਬਣ ਕੇ ਕਰ ਦਿਆ ਕਰੋ। Okay, bye.